ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ ਬਾਈ ਗੁਰਪ੍ਰੀਤ ਕੋਲੇ। ਗਾਵਾਂ ਦਿਖਾ ਦੂੰਗਾ ਗਿਣਤੀ ਤੋਂ ਬਾਹਰ ਆ, ਉੱਧਰ ਵੀ ਮਾਰ ਦੇ ਗਰੀ ਕੈਮਰਾ। ਗਾਵਾਂ ਐਂਡ ਤੱਕ ਹੀ ਬਕਾਊ ਨੇ ਸਾਰੀਆਂ, ਇੱਕ ਕੋਨੇ ਤੋਂ ਲਾ ਕੇ ਦੂਜੇ ਕੋਨੇ ਤੱਕ। ਸਿਸਟਮ ਤੁਹਾਨੂੰ ਐ ਲੱਗੂਗਾ ਜਿਵੇਂ ਤੁਸੀਂ ਕਿਸੇ ਮੰਡੀ ਦੇ ਵਿੱਚ ਖੜੇ ਹੁੰਨੇ ਹੋ। ਹਰੇਕ ਪ੍ਰਕਾਰ ਦੀ ਗਾਂ ਮਿਲੂ ਬਾਈ ਕੋਲੇ, HFਜਰਸੀ, ਸਾਹੀਵਾਲ, ਤਿੰਨ ਚਾਰ ਨਸਲਾਂ ਦੇ ਮਿਕਸ ਗਾਵਾਂ ਦਿਖਾਵਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ। ਡਿਟੇਲ ਕੱਲੀ ਕੱਲੀ ਦੀ ਪੁੱਛੂੰਗਾ ਤੇ ਵਿੱਚੋਂ ਗਾਵਾਂ ਪੰਜ ਚਾਰ ਤੋਰ ਕੇ ਦਿਖਾਊਂਗਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਆ ਜਾ ਫਿਰ ਆੜੀ। ਹੋਰ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ?
ਵਧੀਆ ਜੀ, ਵਧੀਆ।
ਪਹਿਲਾਂ ਟਰੱਕ ਜਿੱਡੀ ਵੈੜੀ ਦਿਖਾ ਦਾਨੇ ਹਨਾ।
ਹਾਂ ਜੀ ਹਾਂ, ਦਿਖਾ ਦੇਣ।
ਨਾਮ ਦੱਸ ਦੇ ਤੇਰਾ ਫਿਰ।
ਨਾਮ ਵੀਰੇ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਗੈਰੀ ਲਿਆ ਇਹਦੀ ਫੇਸ ਕੁਆਲਿਟੀ ਦੀ ਮਾਰ ਪਹਿਲਾਂ ਕੈਮਰਾ, ਸਾਡੇ ਦੇ ਘੱਟੇ ਮਾਰਦੇ ਕੈਮਰਾ, ਆਪਣਾ ਸਰਜੂ, ਇਹਨਾਂ ਦੇ ਘੱਟ ਮਾਰੇ ਨਾਲ ਨਹੀਂ ਕੰਮ ਚੱਲਣਾ। ਕੀ ਗੱਲਬਾਤ ਆ, ਕਿਹੜਾ ਸੂਆ?
ਇਹਦਾ ਵੀਰੇ ਦੂਸਰਾ ਸੂਆ ਸੂ ਰਹੀ ਹੈ ਜੀ ਇਹ ਵੱਛੀ।
ਠੀਕ ਆ ਜੀ।
ਤੇ 1 ਮਹੀਨਾ ਪੂਰਾ ਪਿਆ ਜੀ ਇਹਦਾ ਡੇਟ ਟੂ ਡੇਟ ਤੋਂ ਜੀ।
ਇੱਕ ਮਹੀਨਾ ਬਾਕੀ ਵਾਲਾ, ਪਛਾਣ ਹੋ ਕੇ ਗੈਰੀ ਦਿਖਾ ਦੇ ਓਏ।
ਇਹਦੇ 8 ਫਰਵਰੀ ਨੂੰ ਦਿਨ ਪੂਰੇ ਆ ਜੀ।
ਤੇ ਕੱਦ ਆ ਗਿਆ ਫੁੱਲ ਵੱਡਾ ਹਨਾ।
ਕੱਦ ਇਹਦਾ 6 ਫੁੱਟ ਤੋਂ ਥੋੜਾ ਘਣਾ ਹੀ ਘੱਟ ਹੋਊ ਜੀ ਮੇਰੇ ਹਿਸਾਬ ਨਾਲ ਜੀ।
ਇੱਥੋਂ ਆਈਡੀਆ ਲਾ ਲਿਓ, ਪੂਰਾ ਡਬਲ ਆ ਗਿਆ। ਜਿਵੇਂ ਇੱਕ ਸੱਜਣ ਦਾ ਲਾਂਬਾ ਵੀ ਆਇਆ ਸੀਗਾ, ਕਹਿੰਦਾ ਕੱਦ ਦਾ ਆਈਡੀਆ ਨਹੀਂ ਲੱਗਦਾ। ਅੱਜ ਨਾਲ ਖੜ ਖੜੀ ਕਰਾ ਦੂੰ ਆਈਡੀਆ ਸਾਰੀਆਂ ਦੀ, ਤਸੱਲੀਆਂ ਕਰਾ ਦਾਂਗੇ ਹਰੇਕ ਪੱਖ ਤੋਂ।
ਵੇਟ ਚ ਹੋਊ ਜੀ ਵੀਰੇ ਇਹ 15 ਕੁਇੰਟਲ ਦੇ ਨੇੜ ਗੇੜ।
ਇਹਦੇ ਲੱਗਿਆ ਕਿਹੜਾ ਸੀਮਨ ਹੈ?
ਵੀਰੇ ਇਹਦੇ ਸੀਮਨ ਤੇ ਇਹਦੇ ਆਪਾਂ ਮਾਂ ਤੇ ਦਾਦੀ ਦਾ ਰਿਕਾਰਡ ਵੀ ਦੱਸ ਸਕਦੇ ਆ। ਤੇ ਦੱਸਾਂਗੇ, ਪਰ ਜਿਹਦੇ ਨਾਲ ਸੌਦਾ ਹੋ ਗਿਆ ਉਹਨੂੰ ਹੀ ਦੱਸਣਾ ਵੀਰੇ।
ਠੀਕ ਆ ਗੱਲ। ਠੀਕ ਆ ਗੱਲ। ਜਿਹੜੇ ਸੱਜਣ ਨਾਲ ਗਾਂ ਦਾ ਸੌਦਾ ਨਿਬੜੂਗਾ, ਉਹਨੂੰ ਟੋਟਲ ਡਿਟੇਲ ਕਿਹੜਾ ਲੱਗਿਆ, ਕਿਹੜੇ ਦੀ ਆਪ ਆ, ਸਾਰੀ ਜਾਣਕਾਰੀ ਬਾਈ ਕਹਿੰਦਾ ਦੱਸ ਕੇ ਭੇਜਾਂਗੇ।
ਹਾਂ
ਔਰ ਉਹਦੇ ਫਾਰਮ ਦੀਆਂ ਵੱਛੀਆਂ ਸਾਰੀਆਂ ਤਕਰੀਬਨ ਤਕਰੀਬਨ।
ਹਾਂ ਜੀ ਹਾਂ, ਇਹ ਐ ਮੰਨ ਕੇ ਚੱਲੋ ਵੀ ਜਿਹੜੇ ਆਪਣੇ ਪਹਿਲੇ 4-5 ਨਗ ਨੇ, ਇਹ ਵੱਡੇ ਫਾਰਮ ਦੀਆਂ ਵੱਛੀਆਂ ਨੇ ਤੇ ਇਹਨਾਂ ਦੇ ਆਪਣੇ ਸੀਮਨ ਵਗੈਰਾ ਦੀ ਸਾਰਿਆਂ ਦੀ ਡਿਟੇਲ ਆਪਣੇ ਕੋਲੇ ਹਾਜ਼ਰ ਆ।
ਹਾਂਜੀ, ਠੀਕ ਆ ਗੱਲ। ਠੀਕ ਆ ਗੱਲ।
ਹਾਂ, ਪੈਸੇ ਵੀਰੇ ਆਪਾਂ ਫੋਨ ਤੇ ਕਰਾਂਗੇ ਨਾ ਸਾਰੇ।
ਪੈਸੇ ਬਾਲੇ ਤਾਂ ਨਹੀਂ ਮੰਗਦਾ?
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ।
5 ਲੱਖ ਤਾਂ ਨਹੀਂ ਮੰਗਦਾ ਇਹਦਾ?
ਨਹੀਂ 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 ਵੀਰੇ, ਆਪਾਂ ਕਾਹਨੂੰ ਮੰਗਦੇ ਨੇ।
ਠੀਕ ਆ ਗੱਲ। ਆ ਨਾਰਮਲੀ ਹੋਊਗਾ ਰੇਟ, ਕੁਆਲਿਟੀ ਦੇ ਹਿਸਾਬ ਨਾਲ, ਕਈ ਲੱਖਾਂ ਦਾ ਸਿਸਟਮ ਨਹੀਂ ਹੋਊਗਾ ਹਨਾ।
ਹਾਂ ਹਾਂ ਹਾਂ, ਬਸ ਚੀਜ਼ ਨੇ ਤਾਂ ਆਪ ਭਰਾਉਣੇ ਆ ਵੀਰੇ ਪੈਸੇ ਯਾਰ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗਾਰੀਆ 2 ਨੰਬਰ ਵਾਲੀ ਤੇ ਇਹਦੇ ਆਰਡਰ ਤੇ ਮਾਰਦੇ, ਇਹ ਤਿਆਰੀ ਚ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਇੱਕ ਵੈੜ ਆਪਣੇ ਕੋਲ ਹੈਗੀ ਹੈ ਤਾਜੀ, ਦੋ ਤਿੰਨ ਵੈੜਾਂ ਤਿਆਰੀ ਤੇ ਨੇ ਵੀਰੇ।
ਤਾਜੀ ਵੀ ਦਿਖਾਵਾਂਗੇ ਵਿੱਚ ਕੋਈ। ਠੀਕ ਆ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਸਰਾ ਪਲੂਣ ਸੂੰਦੀ ਹੈ ਵੀਰੇ ਇਹ ਵੀ।
ਪਹਿਲਾ ਤੋਰੇਗਾ ਇਹਨੂੰ ਫਿਰ?
ਹਾਂ ਜੀ ਹਾਂ ਹਾਂ ਹਾਂ, ਇਹਨੂੰ ਤੋੜ ਦੇਣ।
ਇਹਨੂੰ ਤੋਰ ਦੇ। ਸੂਆ ਪਹਿਲਾ ਤੇ ਪ੍ਰਿੰਟ ਵਾਲੀ ਵੱਛੀ ਆ ਗਈ ਤੇ ਆ ਗਈ 100 ਦਾ 100 ਖਰੀ,
ਇਹ ਪਲੂਣ 40 ਕਿਲੋ ਤੋਂ ਬਾਹਰ ਚੱਲਣੀ ਹੈ ਵੀਰੇ ਵੱਛੀ।
40 ਕਿਲੋ ਤੋਂ। ਤੇ ਬਾਕੀ ਤੁਹਾਨੂੰ ਇਹਦੀ ਬਾਡੀ ਦੱਸੂ, ਬਰੀਡ ਦੱਸੂ, ਜਿਵੇਂ ਹਰੇਕ ਵੀਡੀਓ 'ਚ ਅਕਸਰ ਦੱਸਦਾ ਵੀ ਹੁੰਨਾ ਵੀ ਮੇਰਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਪਸ਼ੂ ਦਿਖਾਉਣਾ ਤੇ ਤੁਹਾਡਾ ਕੰਮ ਹੁੰਦਾ ਤਸੱਲੀ ਕਰਕੇ ਆਪਦੀ ਸਮਝ ਨਾਲ ਪਸ਼ੂ ਲੈਣਾ ਵੀ ਇਹ ਕਿੰਨਾ ਦੁੱਧ ਪਾ ਦੂਗੀ, ਕਿਉਂਕਿ
ਇਹਨਾਂ ਦੇ ਫੇਸ ਫੂਸ ਵੀਰੇ ਵੈੜਾਂ ਨੂੰ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਇਹ ਆਪ ਬੋਲਦੀਆਂ ਨੇ।
ਤੇ ਬਾਕੀ ਡਿਟੇਲ ਵਪਾਰੀ ਵੀਰ ਉਹੀ ਦਿੰਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ, ਬਾਕੀ ਜਿਹੜਾ ਜਾਣਕਾਰ ਸੱਜਣਾ ਉਹ ਆਈਡੀਆ ਲਾਏ ਲੈਂਦਾ ਹੁੰਦਾ, ਕੁਆਲਿਟੀ ਚੈੱਕ ਕਰਕੇ, ਨਸਲ ਚੈੱਕ ਕਰਕੇ ਵੀ ਕਿੰਨਾ ਕੁ ਪਾ ਦੂਗੀ। ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ ਤੇ ਬਣਾਊਗੀ ਪੂਰਾ ਗੈਪ ਤੇ ਆਰਡਰ ਦੀ ਸ਼ੇਪ ਵੀ ਸੋਹਣੀ ਰੱਖੂ, ਕਿਉਂਕਿ ਥੋੜੀ ਬਹੁਤੀ ਨਾ ਪਹਿਲਣ ਕਰਕੇ ਭਲਵਾਦੀ ਲੱਗ ਗਈ ਪਾਉਣ।
ਹਾਂ ਜੀ ਹਾਂ, ਇਹ 15 ਦਿਨ ਲੈ ਜੂ ਵੀਰੇ।
ਪਰ ਜਿਵੇਂ ਇਹਦਾ ਸੂਆ ਪਹਿਲਾਂ ਨਾ ਨਾਲ ਹੀ ਬੈੜ ਬਾਹਲੀ ਜ਼ਿਆਦਾ ਵੱਡੀ ਖੜੀ ਆ, ਇਹਦਾ ਕੱਦ ਵੀ ਫੁੱਲ ਵੱਡੀਆਂ ਜੀ ਆ ਗਿਆ।
ਫੁੱਲ ਸਾਈਜ਼ ਦੀਆਂ ਵੈੜਾਂ ਨੇ ਵੀਰੇ ਆਪਣੇ ਕੋਲ ਜਿਹੜੀਆਂ ਪਹਿਲੀਆਂ 4-5 ਵੈੜਾਂ ਨੇ।
ਇਹਦਾ ਕੱਦ ਵੀ ਫੁੱਲ ਆ ਤੇ ਉੱਤੋਂ ਚੜਾਈ ਵੀ ਫੁੱਲ ਆ, ਬਾਡੀ ਦੀ ਵੀ ਲਾਜਵਾਬ ਆ ਹਰੇਕ ਪੱਖ ਤੋਂ। ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਕੈਮਰਾ, ਇਹਦੀ ਕੀ ਗੱਲਬਾਤ ਆ?
ਇਹ ਵੱਛੀ ਵੀਰੇ ਪਲੂਣ ਸੂ ਰਹੀ ਆ ਤੇ ਇਹ ਵੀ 40 ਕਿਲੋ ਤੋਂ ਬਾਹਰ ਚੱਲਣ ਵਾਲੀ ਵੱਛੀ ਆ ਵੀਰੇ।
ਇਹਨੂੰ ਵੀ ਤੋੜ ਦੇ ਯਾਰ ਜਰਾ, ਇਹਨੂੰ ਵੀ ਤੋੜ ਦੇ।
ਇਹਦੇ ਵੀ 15 ਤੋਂ 20 ਦਿਨ ਬਾਕੀ ਆ ਇਹ।
ਠੀਕ ਹੈ ਗੱਲ। ਹਾਂ, ਲੈਗ ਸਕੋਰ ਦੀਆਂ ਮਜ਼ਬੂਤ ਨੇ ਫੁੱਲ ਹਨਾ,
ਹਾਂ ਵੀਰੇ, ਸਾਰੇ ਪਾਸਿਆਂ ਤੋਂ ਹੀ ਮਜ਼ਬੂਤ ਨੇ, ਪ੍ਰਿੰਟ, ਲੈਗ ਸਕੋਰ, ਕੰਪੈਕਟ ਆਰਡਰ ਦੀਆਂ ਨੇ।
ਲੈਗ ਸਕੋਰ ਦੀਆਂ ਫੁੱਲ ਮਜ਼ਬੂਤ, ਬਾਡੀ ਦੀਆਂ ਤੇ ਸਾਰੀਆਂ ਖੂਬੀਆਂ ਇਹ ਵੈੜਾਂ 'ਚ ਹੈਗੀਆਂ ਨੇ ਜਿੰਨੀਆਂ ਕਿ ਇੱਕ ਫਾਰਮ ਦੇ ਵਿੱਚ ਵੈੜ ਰੱਖਣ ਵਾਸਤੇ ਚਾਹੀਦੀਆਂ ਹੁੰਦੀਆਂ ਨੇ ਆਪਾਂ ਨੂੰ। ਤੇ ਬਾਡੀ ਦੀ ਵੀ ਫੁੱਲ ਚੜਾਈ ਆ ਤੇ ਆਰਡਰ ਇਹ ਬਣਾਊਗੀ ਫੁੱਲ ਵੱਡਾ। ਦਿਨ ਕਿੰਨੇ ਬਾਕੀ ਨੇ ਬਾਈ?
ਇਹਦੇ ਦਿਨ ਪਏ ਆ ਜੀ 15 ਤੋਂ 20 ਦਿਨ ਇਹਦੇ ਵੀ।
ਹਾਂ, ਛੋਟਾ ਛੋਟਾ ਸਿੰਗ ਜ਼ਰੂਰ ਆ ਗਿਆ, ਜੇ ਕਿਸੇ ਸੱਜਣ ਨੇ ਬਣਵਾਤਾ ਇਹਨੇ ਉੱਤੋਂ ਜਮੀ ਗੋਲੀ ਹੋ ਜਾਣਾ ਤੇ ਬਿਲਕੁਲ ਛੋਟਾ ਹੋ ਜਾਣਾ।
ਹਾਂ ਜੀ ਹਾਂ, ਹਾਂ ਜੀ ਹਾਂ, ਇਹ ਵੀ ਇੱਕ ਉਹ ਕਾਰਨ ਬਣ ਗਿਆ ਜੀ, ਉਹ ਫਾਰਮਰ ਨਾ ਉਸ ਟਾਈਮ ਬਾਹਰ ਸੀਗਾ ਜੀ ਤੇ ਉਹ ਮੰਨ ਕੇ ਫੋਰਨ ਕੰਟਰੀ ਚ ਗਏ ਹੋਣੇ ਆ ਤੇ ਉਹ 4-5 ਮਹੀਨੇ ਹੁਣ ਉਧਰ ਲਾ ਕੇ।
ਠੀਕ ਆ ਗੱਲ, ਠੀਕ ਆ ਗੱਲ। ਉਦੋਂ ਨੂੰ ਇਤਨੇ ਕੱਢ ਲਏ ਸਿੰਘ ਨੇ ਫਿਰ ਹੈ।
ਹਾਂ
ਆ ਕੁਆਲਿਟੀ ਫੁੱਲ ਆ ਜਮਾ, ਇਹਨਾਂ ਕਿਸੇ ਇੰਪੋਰਟਡ ਸੀਮਨ ਦੀ ਬੱਚੀ ਆ।
ਹਾਂ ਜੀ ਹਾਂ, ਇਹਨਾਂ ਦੇ ਪਹਿਲੀਆਂ 4-5 ਵੈੜਾਂ ਦੇ ਆਪਣੇ ਕੋਲੇ ਫੁੱਲ ਡਿਟੇਲ ਆ ਜੀ।
ਬਾਕੀ ਜਿਵੇਂ ਇਹਦੀ ਪਿੱਠ ਪੁੱਠ ਦੀ ਗੱਲ ਕਰ ਲਈਏ ਨਾ, ਜਿਵੇਂ ਆਹ ਚੀਜ਼ਾਂ ਕਰੀ ਦਿਖਾਈ, ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਕਿੰਨਾ ਆ ਗਿਆ ਤੇ ਇੱਥੇ ਤੋਂ ਇੱਥੇ ਦਾ ਚੜਾਈ ਵਾਲੀ ਚੀਜ਼ ਆ ਗਈ ਉੱਤੋਂ। ਜਿਵੇਂ ਆਪਾਂ ਕਹਿੰਦੇ ਨੇ ਇੱਕ ਭੀੜੀ ਜੀ ਪਿੱਠ ਦਾ ਜਾਨਵਰ ਹੁੰਦਾ, ਉਹ ਗੱਲਬਾਤ ਨਹੀਂ ਹੈਗੀ। ਬਰੀਡ ਕੁਆਲਿਟੀ 'ਚ ਵੀ ਚੰਗੀਆਂ ਨੇ ਤੇ ਜਿਹੜੇ ਇਹਨਾਂ ਦੇ ਬਾਡੀ ਆ, ਸਟਰਕਚਰ ਹੈ, ਉਹ ਬਾਈ ਮੱਝਾਂ ਨਾਲ ਦਾ ਹੀ ਆ ਗਿਆ ਤਕਰੀਬਨ ਤਕਰੀਬਨ। ਇਹਦੇ ਦਿਨ ਕਿੰਨੇ ਦੱਸੇ ਬਾਕੀ?
ਇਹਦੇ 15 ਤੋਂ 20 ਦਿਨ ਪਏ ਇਹਦੇ ਵੀ।
15 ਤੋਂ 20 ਦਿਨ ਬਾਕੀ ਆ।
ਹਾਂਜੀ ਹਾਂ,
ਡਿਟੇਲ ਫਾਰਮ ਤੋਂ ਆਈਆਂ ਨੇ, ਜਿਹੜੇ ਸੱਜਣ ਨਾਲ ਸੌਦਾ ਹੋ ਗਿਆ ਉਹਨੂੰ ਬਾਈ ਕਹਿੰਦਾ ਦੱਸ ਕੇ ਤੋਰਾਂਗੇ ਸਾਰੀ। ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ, ਕੱਦ ਇਹਦਾ ਵੀ ਫੁੱਲ ਵੱਡਾ, ਜਿਹੜੀ ਦਾ ਦਰਮਿਆਨਾ ਹੋਇਆ ਦੱਸ ਦੂੰਗਾ।
ਹਾਂਜੀ ਹਾਂ, ਇਹ ਵੀ ਪਲੂਣ ਸੂੰਦੀ ਆ, ਇਹ 2 ਦੰਦ ਆ ਵੀਰੇ।
ਮੂੰਹੋਂ ਦੋ ਦੰਦ।
ਹਾਂਜੀ, 2 ਦੇ ਪੂਰੇ ਕਰ ਗਈ, ਚੌਕ ਦੇ ਚੱਕਣ ਲੱਗ ਗਈ।
ਠੀਕ ਹੈ ਗੱਲ। ਇਹਦੇ ਦਿਨ ਕਿੰਨੇ ਬਾਕੀ ਨੇ?
ਇਹਦੇ ਵੀ 25 ਦਿਨ ਪਏ ਆ ਜੀ ਹਜੇ।
25 ਦਿਨ ਬਾਕੀ ਨੇ।
ਹਾਂਜੀ ਹਾਂ
ਤੇ ਬਾਕੀ ਜਿਵੇਂ ਕਿਸੇ ਸੱਜਣ ਨੇ ਨਾ, ਸ਼ੌਕੀਨ ਹੁੰਦਾ ਸੱਜਣ ਵੀ ਆਪਾਂ ਨੇ ਆਪ ਸਾਂਭ ਕੇ ਸਵਾਉਣੀ ਆ, ਉਹਦੇ ਵਾਸਤੇ ਸੁਨਹਿਰੀ ਮੌਕਾ, ਆਪਦੀ ਟ੍ਰਾਂਜੈਕਸ਼ਨ ਪਾ ਲਿਓ, ਆਰਡਰ ਵਾਲੀ ਦਵਾਈ ਦੇ ਲਿਓ ਜਿਹੜੀ ਦੇਣੀ ਆਰਡਰ ਐਚ ਵਗੈਰਾ ਵੀ। ਆਪਾਂ ਸ਼ੌਂਕ ਨਾਲ ਜਿਹੜਾ ਸੱਜਣ ਕਹਿੰਦਾ ਵੀ ਮੈਂ ਘਰੇ ਪਸ਼ੂ ਸਵਾਉਣਾ, ਉਹਦੇ ਵਾਸਤੇ ਸੁਨਹਿਰੀ ਮੌਕਾ, ਕਿਉਂਕਿ 20 ਤੋਂ 25 ਦਿਨ ਬਾਕੀ ਨੇ। ਆਪਦੇ ਹੱਥੀਂ ਤੁਸੀਂ ਟ੍ਰਾਂਜੈਕਸ਼ਨ ਪਾ ਸਕਦੇ ਹੋ, ਆਰਡਰ ਐਚ ਪਾ ਸਕਦੇ ਹੋ, ਹੋਰ ਵੀ ਜਿਹੜਾ ਇਹਨੂੰ ਵਿਟਾਮਿਨ ਦੇਣਾ ਉਹ ਵੀ ਦੇ ਸਕਦੇ ਹੋ ਘਰੇ ਲਿਜਾ ਕੇ। ਤੇ ਬਾਕੀ ਪ੍ਰਿੰਟ ਪ੍ਰਿੰਟ ਦੀ, ਬਾਡੀ ਦੀ, ਥਣ ਦੇ ਸਾਈਜ਼ ਦੀ, ਆਰਡਰ ਕੁਆਲਿਟੀ the and ਗੱਲਬਾਤ ਹੀ ਮਿਲੂਗੀ। ਬਾਡੀਆਂ ਤੋਂ ਲਾ ਕੇ, ਲੈਗ ਸਕੋਰ ਤੋਂ ਲਾ ਕੇ, ਨੁਕਸ਼ੇ ਦੇ ਚ ਕੱਢ ਨਹੀਂ ਸਕਦਾ ਜਿੰਨੀਆਂ ਬੱਚੀਆਂ ਦਿਖਾਊਂਗਾ।
ਵੀਰੇ, ਕੋਈ ਵੀ ਬੱਚੀ ਇਹਨਾਂ ਚੋਂ ਨਮਾਈ ਨਹੀਂ ਹੋਈ ਤਾਂ ਵੀ ਚਮਕ ਦੇਖ, ਨਿਰੇ ਪਾਊਡਰ ਹੀ ਬੋਲਦੇ ਇਹਨਾਂ ਦੇ ਵਿੱਚ।
ਸ਼ਾਈਨਿੰਗ ਆ ਗਈ, ਅੰਗਰੇਜ਼ੀ 'ਚ ਸ਼ਾਈਨਿੰਗ ਆ ਗਈ, ਪੰਜਾਬੀਆਂ ਦੀ ਚਮਕ ਆ ਗਈ ਹਨਾ।
ਹਾਂ, ਸ਼ਾਈਨਿੰਗ ਆ, ਨਮਾਉਣ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਹਾਂ
ਕਿਉਂਕਿ ਇਹਨਾਂ 'ਚ ਸ਼ਾਈਨਿੰਗ ਤਾਂ ਇਹਨਾਂ 'ਚ ਸਾਰੇ ਵਿਟਾਮਿਨਾਂ ਦੀ ਜਿਹੜੀ ਆਪਾਂ ਕਹਿੰਦੇ ਵਿਟਾਮਿਨ ਦੀ ਘਾਟ ਹੈ ਪਸ਼ੂ 'ਚ, ਉਹ ਘਾਟ ਨਹੀਂ ਹੈਗੀ ਬਾਈ ਕਿਸੇ 'ਚ
ਹਾਂ, ਇਹ ਜਿੱਦੇ ਦੀਆਂ ਜੰਮੀਆਂ ਉਦੀ ਵੀਰੇ ਉਹਦੇ ਦੀ ਬਹੁਤ ਵਧੀਆ ਖੁਰਾਕ ਤੇ ਪਲ ਰਹੀਆਂ ਨੇ, ਬਹੁਤ ਚੰਗੇ ਫਾਰਮ ਦੀਆਂ ਆਈਆਂ ਨੇ।
ਆ ਫਾਰਮ ਦੇ ਵਿੱਚ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਇਹਦਾ ਨੰਬਰ ਆ ਗਿਆ ਮੇਰਾ ਖਿਆਲ ਆ ਪੰਜਵਾਂ ਹਨਾ, ਨੰਬਰ ਮੁਤਾਬਕ ਗੱਲਬਾਤ ਕਰ ਲਿਓ।
ਪੰਜਵਾਂ ਆ ਗਿਆ ਜੀ। ਇਹ ਬੱਚੀ ਦੂਸਰਾ ਸੂਆ ਸੂ ਰਹੀ ਹੈ ਵੀਰੇ।
ਇਹ ਵੀ ਤੋਰ ਦੇ ਫਿਰ।
ਇਹ ਐ ਮੰਨ ਕੇ ਚਲੋ ਇਹਦੇ ਪਲੂਣ ਨੇ 30 ਕਿਲੋ ਦੁੱਧ ਦਿੱਤਾ ਹੋਇਆ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦਾ ਹਫਤਾ ਰਹਿੰਦਾ ਜੀ।
ਇੱਕ ਹਫ਼ਤਾ।
ਹਾਂਜੀ ਹਾਂ,
ਆ ਇੱਥੋਂ ਆਰਡਰ ਦਾ ਸਾਈਜ਼ ਦਿਖਾ ਦੇ ਗਰੀ, ਥਣ ਦਾ ਸਾਈਜ਼ ਦਿਖਾ ਦੇ, ਹਰੇਕ ਪੱਖ ਤੋਂ ਦਿਖਾ ਦੀ ਬੱਚੀ। ਇਹ ਥੋੜੀ ਜਿਹੀ ਐਰ ਸ਼ਹਿਰ ਕ੍ਰਾਸ ਆ ਗਈ ਹੈ ਨਾ
ਹਾਂਜੀ ਹਾਂ, ਥੋੜੀ ਜਿਹੀ ਐਰ ਸ਼ਹਿਰ ਦੇ ਵਿੱਚ ਆਉਂਦੀ ਆ, ਉਹ ਹੈ ਫੁੱਲ ਬਰੀਡਡ ਚ।
ਇਹਦੇ, ਇਹ ਥੋੜੀ ਬਰਾਊਨ ਸ਼ੇਡ ਜੇ ਚ ਆ ਗਈ ਵਿੱਚ ਇਹਦੇ, ਜਿਹੜੇ ਡੱਬ ਨੇ HF ਦੇ ਵਿੱਚ ਗਹਿਰੇ ਬਲੈਕ ਆ ਜਾਂਦੇ ਨੇ, ਇਹ ਥੋੜੇ ਬਰਾਊਨ ਸ਼ੇਡ ਚ ਆ ਗਏ। ਤੇ ਬਾਡੀ ਦੀ ਇਹ ਵੀ ਚੰਗੀ ਆ। ਉਹ ਇੱਕੋ ਗੱਲ ਆ ਬਾਰ-ਬਾਰ ਕਿਉਂਕਿ ਕਹਿਣੀ ਪੈਂਦੀ ਆ ਮੈਨੂੰ, ਜੀ ਕਰਦਾ ਨਹੀਂ ਕਹਿਣ ਨੂੰ ਵੀ, ਪਰ ਬਾਡੀ ਦੀਆਂ ਸਾਰੀ ਟੌਪ ਆ ਗਈਆਂ ਜਮਾ।
30 ਕਿਲੋ ਦੁੱਧ ਬੱਚੀ ਖੁੱਲਾ ਦੇ ਦੂ ਵੀਰੇ ਵੀ।
ਇਹਨਾਂ ਗੁਰਪ੍ਰੀਤ ਬੈਠਾ ਉਧਰਲੇ ਬੰਨੇ ਕੁਰਸੀ ਤੇ, ਕਹਿੰਦਾ ਨਮਾਤੀਆਂ ਜੇ, ਕਹਿੰਦਾ ਜਮੀ ਸ਼ੈਂਪੂ ਸ਼ੈਂਪੂ ਮਾਰਿਆ ਨਹੀਂ ਠੰਡ ਕਰਕੇ ਇਹਨਾਂ ਤੇ, ਪਰ ਫੇਰ ਵੀ ਚੰਗੀ ਚੀਜ਼ ਆ ਜਿਹੜੀ ਯਾਰ, ਚੰਗੀ ਚੀਜ਼ ਜਗਦੀ ਆ ਬਿਨਾਂ ਨਵਾਈ ਵੀ।
ਬਹੁਤ ਕਾਗਜ਼ ਵਰਗਾ ਲੇਵਾ ਪਿਆ ਵੀਰੇ ਹਜੇ ਵੀ ਇਹਦਾ।
ਤੇ ਹੁਣ ਆ ਜਾ, ਮੇਰਾ ਖਿਆਲ ਆ 6 ਨੰਬਰ ਤੇ ਆ ਗਈ।
ਹਾਂਜੀ ਹਾਂ,
ਬਾਡੀ ਇਹਦੀ ਵੀ ਬਹੁਤ ਆ।
ਇਹ ਵੱਛੀ ਦੀ ਵੀ ਬਾਡੀ ਬੂਡੀ ਦੀ ਬਹੁਤ ਚੌੜੀ ਆ ਵੀਰੇ।
ਕਰੋ ਸਲਾਹ ਕਰਕੇ ਜਾਂਦੇ ਹੁੰਦੇ ਵੀ ਬੈਡ ਬਾਡੀ ਵਾਲੀ ਲੈਵਾਂਗੇ।
ਨਹੀਂ ਨਹੀਂ ਵੀਰੇ, ਆਪਣੀ ਪ੍ਰਮਾਤਮਾ ਦੀ ਕਿਰਪਾ ਨਿਗਾਹ ਹੀ ਚੰਗੀ ਤੇ ਟਿਕਦੀ ਆ।
ਤੇ ਬਾਕੀ ਆਪਣੇ ਕੋਲ ਗਾਹਕ ਥੋੜਾ ਉੱਚਾ ਰਹਿੰਦਾ ਹਨਾ।
ਹਾਂਜੀ ਹਾਂ ਹਾਂ,
ਗਾਹਕ ਬਾਈ ਹੋਰਾਂ ਕੋਲੇ ਤਕਰੀਬਨ ਗੱਲ ਕਰ ਲਈ MP UP Maharashtra ਬਾਹਰ ਦਾ ਗਾਹਕ ਵੀ ਤਕਰੀਬਨ ਉਰੇ ਰਹਿੰਦਾ। ਤੇ ਜੇ ਲਿਜਾਣੀਆਂ ਨੇ ਬਾਹਰ ਵਾਲੇ ਸੱਜਣ ਨੇ ਜਿੰਨੀਆਂ ਮਰਜ਼ੀ ਲਿਜਾ ਵੀ ਸਕਦਾ ਬਾਈ ਹੋਰੀ, ਇੱਥੋਂ ਵੀ ਦੇ ਦੇਣਗੇ ਤੇ ਬਾਹਰੋਂ ਵੀ ਪਰਚੇਜ ਕਰਕੇ ਦੇ ਦੇਣਗੇ। ਇਹਦਾ ਸੂਆ ਕਿਹੜਾ ਬਾਈ?
ਇਹ ਵੱਛੀ ਦਾ ਵੀਰੇ ਦੂਸਰਾ ਸੂਆ, ਪਲੂਣ ਦਾ 26-27 ਕਿਲੋ ਦੁੱਧ ਦਿੱਤਾ ਹੋਇਆ ਖੁੱਲਾ।
ਥੋੜੀ ਜਿਹੀ ਇਹ ਵੀ ਤੋੜ ਦੇ ਯਾਰ, ਕੋਈ ਗੱਲ ਨਹੀਂ, ਵੀਡੀਓ ਥੋੜੀ ਜਿਹੀ ਲੰਬੀ ਹੋ ਜੂ, ਤੋੜ ਕੇ ਤਸੱਲੀ ਹੋ ਜੂ।
ਕੋਈ ਗੱਲ ਨਹੀਂ ਵੀਰੇ, ਆਪਣੀ ਵੀਡੀਓ ਦੇਖ ਕੇ ਕੱਟਣ ਵਾਲੀ ਵੀਡੀਓ ਨਹੀਂ ਹੈਗੀ ਵੀਰੇ, ਜਾਨਵਰ ਚੜ੍ਹਦੇ ਤੋਂ ਚੜ੍ਹਦਾ ਆਪਣੀ ਵੀਡੀਓ 'ਚ।
ਹਾਂ, ਇੱਕ ਗੱਲ ਹੋਰ ਦੱਸ ਦੇਣਾ, ਜਿਵੇਂ ਮੂਸੇ ਵਾਲੇ ਦੇ ਗਾਣੇ 'ਚ ਹੁੰਦਾ ਨਾ, ਇੱਕ ਅੰਤਰਾ ਟੌਪ ਅਗਲਾ ਉਦੋਂ ਵੀ ਟੌਪ, ਅਗਲਾ ਉਦੋਂ ਵੀ ਟੌਪ, ਸਿਸਟਮ ਉਹੀ ਹੋਈ ਜਾਊਗਾ, ਜੀ ਨਹੀਂ ਕਰਨਾ ਕੱਟਣ ਨੂੰ ਜਿਹੜੇ ਸੱਜਣ ਨੇ ਵੀਡੀਓ ਲਾ ਲਈ। ਸੂਆ ਕਿਹੜਾ ਇਹਦਾ ਬਾਈ?
ਸੂਆ ਦੂਸਰਾ ਵੀਰੇ, ਇਹਦੇ ਪਏ ਆ 15 ਦਿਨ ਜੀ ਹਜੇ।
ਕਿੰਨੇ ਦਿਨ ਬਾਕੀ ਨੇ? 15 ਦਿਨ ਪੈਂਦੇ ਨੇ।
ਹਾਂਜੀ ਹਾਂ,
ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਦੇ 26-27 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ ਵੀਰੇ।
ਤਕਰੀਬਨ ਜੇ ਗੱਲ ਕਰ ਲਾਂ ਸਾਰੀਆਂ 24-25 ਤੋਂ ਚੱਲਦੀਆਂ ਨੇ, 24-25 ਤੋਂ।
25 ਤੋਂ ਪਲੱਸ ਵਾਲੀਆਂ ਨੇ ਵੀਰੇ ਆਪਣੇ। ਹਾਂਜੀ ਹਾਂ ਹਾਂ,
ਆ ਲਿਆ ਬਈ ਇਹਨੂੰ। ਥਣ ਦਾ ਸਾਈਜ਼ ਇਹਦਾ ਵੀ ਚੰਗਾ, ਪ੍ਰਿੰਟ ਵੀ ਚੰਗਾ, ਬਾਡੀ ਵੀ ਚੰਗੀ ਆ, ਹਰੇਕ ਪੱਖ ਤੋਂ ਚੰਗੀ ਆ ਗਈ ਬੱਚੀ। ਬਾਕੀ ਜਿੱਥੋਂ ਤੁਹਾਨੂੰ ਲੱਗੂਗੀ ਵੀ ਇਹ ਮਾਰ ਖਾਂਦੀ ਆ, ਉਹ ਮੈਨੂੰ ਕਮੈਂਟ 'ਚ ਜ਼ਰੂਰ ਲਿਖ ਦਿਓ, ਪਰ ਖਾਂਦੀਆਂ ਕਿਤੋਂ ਹੈ ਨਹੀਂ ਗੀਆਂ, ਟੌਪ ਤੋਂ ਟੌਪ ਹੀ ਨੇ। ਆ ਜਾ ਗੈਰੀ, ਹੁਣ ਆ ਬਾਰਡਰ ਟੱਪਿਆ ਇਧਰਲੇ ਬੰਨੇ ਆਇਆ। ਤੇ ਹੁਣ ਮਾਰਦੇ ਆ ਬਲੈਕ ਬੱਚੀ, ਤੇ ਇਹ ਤਾਜੀ ਸੂਈ ਆ ਨਾ, ਤੋੜ ਖੋਲ ਕੇ ਇਹਨੂੰ ਵੀ।
ਹਾਂਜੀ ਹਾਂ, ਇਹ ਵੀਰੇ ਰਾਤ ਦੀ ਸੂਈ ਆਪਣੇ ਕੋਲ, ਜੇਰ ਵਗੈਰਾ ਦੀ ਡਾਣਾ ਹੈ।
ਜੇਰ ਜੱਪਾ ਡਨ, ਬੱਚਾ ਕੀ ਨਾਲ?
ਬੱਚਾ ਮੇਲ ਆ ਵੀਰੇ।
ਮੇਲ ਕਾਫ।
ਹਾਂਜੀ
ਤੋੜ ਦੇ ਖੋਲ ਕੇ। ਇਹਦੀ ਬਾਡੀ ਬਹੁਤ ਆ ਨਾ, ਵੱਡੀ ਬੁੱਢੀ ਇਹ ਵੀ ਫੁੱਲ ਆ।
ਹਾਂਜੀ ਹਾਂ ਹਾਂ,
ਢਾਂਚਾ ਇਹਨਾਂ ਦਾ ਮੱਝਾਂ ਨਾਲ ਦੀ ਆ, ਬੋਡੀ ਦਾ ਸਟਰਕਚਰ ਆ ਜਿਹੜਾ ਉੱਤੋਂ ਪੂਰੀ ਚੜਾਈ ਚ ਆ ਗਈ। ਇਹ ਆ ਗਈ ਬਲੈਕ ਕਲਰ ਦੇ ਵਿੱਚ।
ਇਹ ਆ ਗਈ ਬਲੈਕ ਕਲਰ ਚ, ਕਈ ਸੱਜਣ ਸ਼ੌਕੀਨ ਹੁੰਦੇ ਨੇ ਫੁੱਲ ਵਾਈਟ ਲੈਣ ਦੇ
ਇਹ ਬਲੈਕ ਕਲਰ ਚ ਆ ਗਈ, ਇਹਦਾ ਫੇਸ ਜਰਸੀ ਦਾ ਵੀਰੇ, ਦੇਖ ਕੰਨ ਛੋਟਾ ਛੋਟਾ, ਮੁੱਠੀ ਚ ਹੀ ਆ ਜਾਂਦਾ।
ਜਾਂ ਆਪਾਂ ਕਹਿ ਲਈਏ ਵੀ ਬਲੈਕ ਕਲਰ ਦੇ। ਇਹ ਡਬਲ ਸ਼ੇਡ ਆਈਟਮ ਰਹੂਗੀ ਤੁਹਾਡੇ ਵਾਸਤੇ, ਦੁੱਧ ਵੀ ਚੰਗਾ ਪਾ ਦੂ। ਇਹ ਤੋਂ HF ਦਾ ਬੱਚਾ ਵੀ ਚੰਗਾ ਲੈ ਸਕਦੇ ਆ, ਇਹ ਤੋਂ ਸਾਹੀਵਾਲ ਦਾ ਵੀ ਲੈ ਸਕਦੇ ਆ, ਇਹ ਤੋਂ ਆਪਾਂ ਜਰਸੀ ਦਾ ਬੱਚਾ ਵੀ ਲੈ ਸਕਦੇ ਆ।
ਬਾਡੀ ਬੂਡੀ ਦੀ ਫੁੱਲ ਆ ਵੀਰੇ।
ਥਣ ਤਕਰੀਬਨ ਜੇ ਗੱਲ ਕਰ ਲਈਏ ਗਿੱਠ ਤੋਂ ਉੱਤੇ ਦਾ ਗੈਪ ਹੋਊਗਾ ਥਣਾਂ।
ਇਹ ਆਪ ਵੀ HF ਦੇ ਪੇਟੋਂ ਪੈਦਾ ਹੋਈ ਹੋਈ ਆ ਵੀਰੇ।
ਠੀਕ ਹੈ ਗੱਲ।
ਹਾਂ, ਜਰਸੀ ਦਾ ਟੀਕਾ ਲਵਾਇਆ ਸੀ।
ਇਹਦੀ ਫੈਟ ਚੰਗੀ ਹੋਊਗੀ ਨਾ, ਫੈਟ ਪਰਸੈਂਟੇਜ ਇਹਦੀ ਚੰਗੀ ਹੋਊਗੀ।
ਹਾਂਜੀ ਹਾਂ, ਫੈਂਟ ਆਜੂ 50 ਜੀ ਇਹਦੀ।
ਤੇ ਬਾਕੀ ਆਹ ਚੀਜ਼ ਦਿਖਾ ਦੇ ਗਰੀ ਉੱਤੋਂ, ਜਿਵੇਂ ਉਰੇ ਤੋਂ ਉਰੇ ਦਾ ਗੈਪ ਆ ਗਿਆ, ਉਧਰ ਤੋਂ ਉਧਰ ਦਾ ਆ ਗਿਆ।
ਇਹ ਵੀ 30 ਕਿਲੋ ਵੱਛੀ ਵੀ ਦੁੱਧ ਦੇ ਦੂ ਵੀਰੇ।
ਠੀਕ ਹੈ ਗੱਲ। ਤੇ ਹੁਣ ਲੈ ਚਲਾ ਤੇਰੇ ਪਿਛਲੇ ਬੰਨੇ ਖੜੀ ਆ ਐਰ ਸ਼ਹਿਰ ਕੰਪਨੀ ਦੇ, ਇਹ ਵੀ ਤੋਰ ਦੇ ਖੋਲ ਕੇ।
ਹਾਂਜੀ ਹਾਂ,
ਇਹਦਾ ਸੂਆ ਕਿਹੜਾ ਹੈ?
ਇਹਦਾ ਦੂਸਰਾ ਸੂਆ ਵੀਰੇ ਵੱਛੀ ਦਾ।
ਦੂਜਾ ਸੂਆ। ਦਿਨ ਕਿੰਨੇ ਬਾਕੀ ਨੇ ਇਹਦੇ?
ਇਹਦੇ 15 ਦਿਨ ਪਏ ਆ ਜੀ ਇਹ।
15 ਦਿਨ।
ਹਾਂਜੀ,
ਇਹ ਆ ਗਈ ਓਰੀਜਨਲ ਐਰ ਸ਼ਹਿਰ ਦੇ ਵਿੱਚ ਆ ਗਈ ਹੈ ਨਾ।
ਇਹ ਐਰ ਸ਼ਹਿਰ ਦੇ ਵਿੱਚ ਆ ਜੀ, ਇਹਨੂੰ ਰੀਜਨਲ ਕਹਿੰਦੇ ਆ ਵੀਰੇ ਆਪਾਂ।
ਐਰ ਸ਼ਹਿਰ ਦੀ ਇੱਕ ਖਾਸੀਅਤ ਹੁੰਦੀ ਹੈ, ਕਹਿੰਦੇ ਵੀ HF ਦੇ ਮੁਕਾਬਲੇ ਗਰਮੀ ਗੁਰਮੀ ਇਹ ਵੱਧ ਚੱਲਦੀ ਹੈ, ਇਹਦੀ ਫੈਂਟ ਪਰਸੈਂਟੇਜ ਵੀ ਚੰਗੀ ਹੁੰਦੀ ਆ ਤੇ ਬਾਕੀ ਇਹਦਾ ਪ੍ਰਿੰਟ ਵੀ ਥੋੜਾ ਜੱਚਦਾ ਅੱਖਾਂ ਨੂੰ, HF ਨਾਲੋਂ ਥੋੜਾ ਜ਼ਿਆਦਾ।
ਹਾਂਜੀ ਹਾਂ, ਵੱਧ ਚੱਲਦੀ।
ਕਈ ਸੱਜਣ ਸਪੈਸ਼ਲ ਸ਼ੌਕੀਨ ਹੁੰਦੇ ਨੇ ਐਰ ਸ਼ਹਿਰ ਦੇ, ਪਰ ਐਰ ਸ਼ਹਿਰ ਵੀ ਮਿਲਦੀਆਂ ਘੱਟ ਆ, ਥੋੜੀ ਜਿਹੀ ਗਿਣਤੀ ਘੱਟ ਆ ਇਹਨਾਂ ਦੀ।
ਹਾਂ, ਸ਼ੌਕੀਨ ਬਹੁਤ ਆਉਂਦੇ ਆ ਵੀਰੇ ਐਰ ਸ਼ਹਿਰ ਦੇ ਵੀਰੇ, ਐਰ ਸ਼ਹਿਰ ਵੈੜ ਲੈਣੀ ਆ ਯਾਰ, ਮਿਲਦੀਆਂ ਘੱਟ, ਇਸੇ ਲਈ ਵੀਰੇ ਇਹ ਭਾਅ ਵੀ ਜ਼ਿਆਦਾ ਭਰਾ ਲੈਂਦੀਆਂ ਨੇ ਆਪੋ ਆਪ ਤੋਂ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗੈਰੀ ਜਰਸੀ ਤੇ। ਓਏ ਜਰਸੀ ਤਾਂ ਅੱਖਾਂ ਨੂੰ ਮਸਾਂ ਦੇਖਣ ਨੂੰ ਮਿਲਦੀ ਆ ਹਨਾ, ਜਰਸੀਆਂ ਛਿੱਦੀਆਂ ਨੇ ਥੋੜੀਆਂ ਜਿਹੀਆਂ।
ਹਾਂਜੀ ਹਾਂ, ਇਹ ਰੀਜਨਲ ਪੰਜਾਬ ਵਾਲੀ ਜਰਸੀ ਆ ਗਈ ਵੀਰੇ।
ਇਹਦਾ ਕਲਰ ਕਿਹੜਾ ਆ ਗਿਆ? ਇਹ
ਕਲਰ ਇਹ ਵੀਰੇ ਐਮ ਕਾਫੀ ਬਰਾਊਨ ਜਿਹਾ ਇਹਦਾ।
ਬਰਾਊਨ ਸ਼ੇਡ ਜਿਹਾ ਆ ਗਿਆ ਨਾ।
ਹਾਂਜੀ ਹਾਂ ਹਾਂ ਹਾਂ, ਤੋੜ ਦਿੰਨੇ ਆ ਵੀਰੇ।
ਤੋਰੇਗਾ? ਤੋੜ ਦੇ ਫਿਰ, ਇਹਦਾ ਵੀ ਨਾ ਦਿਲ ਤੋੜੇ ਯਾਰ, ਹੁਣ ਸਾਰੇ ਹੀ ਤੋੜ ਦੇ ਇੱਕ ਚੱਕ।
ਨਹੀਂ, ਸਾਰੀਆਂ ਹੀ ਤੋੜ ਦਿੰਨੇ ਆ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਪਲੂਣ ਸੁੰਦੀ ਆ ਵੀਰੇ।
ਪਹਿਲਾ।
ਹਾਂ, ਇਹ ਵੀ ਹਜੇ ਐ ਮੰਨ ਕੇ ਚਲੋ 10 ਤੋਂ 15 ਦਿਨ ਲੈ ਜੂ।
ਆ ਇੱਕ ਗੱਲ ਹੋਰ ਦੱਸਦਾ ਨਾ, ਆ ਗਈ ਪੰਜਾਬ ਵਾਲੀ, ਲੰਬੀ ਫੁੱਲ ਆ ਗਈ ਜਿਵੇਂ HF ਹੁੰਦੀ ਆ।
ਹਾਂਜੀ ਹਾਂ, ਫੁੱਲ ਹਾਈਟ ਦੀ ਆ, ਫੁੱਲ ਲੰਬੀ ਆ ਜੀ।
ਤੇ ਇੱਥੋਂ ਲੰਬਾਈ ਦਿਖਾ ਦੀ ਗਰੀ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਦੀ ਲੰਬਾਈ। ਇਹ
ਛੋਟਾ ਕੰਨ ਲੱਗਿਆ, ਮੱਥੇ ਤੇ ਟੋਆ,
ਪੀਤਾ ਚਾਹੇ ਆਪਦਾ ਘਰੋਂ ਲਿਆਇਓ, ਲੰਬਾਈ ਇਹਦੀ HF ਨਾਲੋਂ ਘੱਟ ਨਹੀਂ ਹੈਗੀ। ਜੇ ਤੁਹਾਡੇ ਘਰੇ ਕੋਈ HF ਬੱਚੀ ਹੈਗੀ ਆ, ਉਹਦੇ ਬਰਾਬਰ ਹੀ ਖੜਾ ਲਿਓ ਲਿਜਾ ਕੇ।
ਠੰਡੀ ਸੀਲ ਬਰਫ ਵਰਗੀ ਆ।
ਆਰਡਰ ਰੱਖੂ ਬਿਲਕੁਲ ਕੰਪੈਕਟ। ਸੂਆ ਪਹਿਲਾ, ਦਿਨ ਕਿੰਨੇ ਬਾਕੀ ਨੇ ਬਾਈ?
ਦਿਨ ਵੀਰੇ ਲੈ ਜੂ 15।
15 ਦਿਨ ਬਾਕੀ ਨੇ।
ਹਾਂਜੀ ਹਾਂ,
ਲੈ ਚੱਲ ਇਹਨੂੰ। ਤੇ ਜਾਨ ਆ ਗਈ ਫੁੱਲ ਪਿਓਰ ਜਰਸੀ ਪੰਜਾਬ ਵਾਲੀ, ਜਿਹੜੀ ਡਿਮਾਂਡ ਹੁੰਦੀ ਆ ਭਰਾਵਾਂ ਦੀ, ਕਿਉਂਕਿ ਇਹਨਾਂ ਦੀ ਗਿਣਤੀ ਥੋੜੀ ਹੋਣ ਕਰਕੇ ਜੇ ਮੈਂ ਕਹਿ ਲਾਂ ਵੀ ਤੁਸੀਂ ਤਾਜੀ ਸੂਈ ਮੰਗੋ ਜਾਂ ਜਮਾ ਤਿਆਰ ਆ, ਉਹ ਖੜਦੀ ਨਹੀਂ ਯਾਰ।
ਹਾਂਜੀ ਹਾਂ ਹਾਂ,
ਜਮਾ ਤਿਆਰ ਤਾਜੀ ਬਹੁਤ ਘੱਟ ਮਿਲਦੀ ਆ ਦੇਖਣ ਨੂੰ।
ਇਹ ਤਾਜ਼ੀਆਂ ਵਰਗੀ ਆ ਵੀਰੇ, ਹਫਤੇ 10 ਦਿਨਾਂ ਦਾ ਕੀ ਪੱਟਾ ਹੁੰਦਾ।
ਤੇ ਹੁਣ ਆ ਗਈ ਸਾਹੀਵਾਲ ਨਾ।
ਇਹ ਸਾਹੀਵਾਲ ਚ ਆ ਗਈ ਵੀਰੇ।
ਕੰਪਨੀਆਂ ਜਿਵੇਂ ਤੁਹਾਨੂੰ ਦੱਸੀਆਂ ਦੀ ਚਾਰ ਦਿਖਾ ਦੂੰਗਾ, HF, jersey, ਸਾਹੀਵਾਲ ਤੇ ਐਰ ਸ਼ਹਿਰ।
ਠੰਡੀ ਸੀਲ ਦੇਖ।
ਇਹਦਾ ਸੂਆ
ਸੂਆ ਦੂਸਰਾ ਵੀਰੇ।
ਉਹ ਠੰਡੀਆਂ ਘੱਟ ਹੁੰਦੀਆਂ ਨਾ।
ਹਾਂ ਵੀਰੇ, ਆਹ ਦੇਖ ਲਓ ਗੱਬਣਾ ਨਾਲੇ।
ਠੀਕ ਹੈ ਗੱਲ, ਮੱਝਾਂ ਵਾਲਾ ਕੰਮ ਹੀ ਹੈ।
ਹਾਂ ਹਾਂ, ਪੂਛ ਚੱਕ ਕੇ ਖੜ ਗਈ ਦੇਖੋ।
ਤੋਰੇ ਨੂੰ ਵੀ ਖੋਲ ਕੇ ਫਿਰ। ਸੂਆ ਕਿਹੜਾ ਇਹਦਾ?
ਸੂਆ ਦੂਸਰਾ ਵੀਰੇ।
ਦੂਜਾ ਸੂਆ। ਦਿਨ ਕਿੰਨੇ ਬਾਕੀ?
ਦਿਨੇ ਹਫਤਾ ਕੁ ਦੇ ਪਹਿਲਾਂ ਪਹਿਲਾਂ ਸੂਪੂ ਵੀਰੇ, ਹਫਤੇ ਦੇ ਲਗਭਗ ਮੁਝੇ ਮੰਨ ਲਾ 5-7 ਕੁ ਦਿਨ ਲੈ ਜੇ।
ਠੀਕ ਹੈ ਗੱਲ, ਲਿਜਾ ਸਕਦੀ ਆ ਪੰਜ ਚਾਰ।
ਹਾਂ, ਲਿਜਾ ਸਕਦੇ।
ਬਾਕੀ ਇਹਨਾਂ ਦਾ ਸਿਸਟਮ ਇਹ ਹੁੰਦਾ ਗਾਵਾਂ ਦਾ ਵੀ ਇਹ ਮੌਕੇ ਤੇ ਤਿਆਰ ਹੋ ਜਾਂਦੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂ ਹਾਂ,
ਆਰਡਰ ਰੱਖਦੀ ਆ ਫੁੱਲ ਡਬਲ ਤੇ ਨਾੜਾ ਨੂੜਾ ਵੀ ਦਿਖਾ ਦੇ ਗਰੀ।
ਤੇ ਫੁੱਲ weight ਆ ਵੀਰੇ, ਵਧੀਆ ਹਾਈਟ ਆ।
ਤੇ ਇੱਥੋਂ ਨਾ ਗੈਰੀ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਇੱਥੇ ਖੜਾ ਲਾ ਬਾਈ, ਇੱਥੋਂ ਪਛਾਣ ਹੋ ਕੇ ਦਿਖਾ ਦੇ, ਤੇ ਇੱਥੋਂ ਦਿਖਾ ਦੇ।
ਰਿੰਗ 'ਚ ਖੜਾ ਕੇ ਚੋਲਿਓ ਵੀਰੇ ਤੁਸੀਂ ਦਿੰਦਾ ਕੋਈ। ਆਹ ਦੇਖ ਲਓ।
ਵਿਹੜੇ 'ਚ ਖੜਾ ਕੇ ਚੋਲਿਓ ਚਾਹੇ, ਕੋਈ ਸਿਸਟਮ ਨਹੀਂ ਹੈਗਾ ਉੱਡਣ ਭੱਜਣ ਵਾਲਾ।
ਹਾਂ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵੀਰੇ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆ ਗਈ ਜਾਨ ਵਾਲੀ ਬੱਚੀ ਆ ਗਈ।
ਤੇ ਦੁੱਧ ਵੀ ਆਪਣਾ ਦੁੱਧ ਵੀ ਦੇ ਦੂ ਇਹ 17-18 ਕਿਲੋ ਆਰਾਮ ਦੇ ਨਾਲ ਵੀਰੇ।
ਸੂਆ ਦੂਜਾ।
ਸੂਆ ਦੂਜਾ।
ਠੀਕ ਹੈ ਗੱਲ।
ਹਾਂ,
ਲੈ ਇਹਨੂੰ ਤਾਂ ਬੰਨ ਦੇ ਤੇ ਹੁਣ ਮਾਰਦੇ ਗਾਂ ਵਾਲੀ ਤੇ ਕੈਮਰਾ, ਇਹਦਾ ਸੂਆ ਪਹਿਲਾਂ ਹੀ ਲੱਗਦਾ ਜੀ।
ਇਹ ਪਲੂਣ ਆ ਵੀਰੇ ਵੱਛੀ, ਤੇ ਦੰਦੋਂ ਖੀਰੀ ਆ ਵੀਰੇ ਇਹ।
ਇਹਨੂੰ ਵੀ ਤੋਰ ਫਿਰ। ਦੰਦਾਂ 'ਚ ਖੀਰੀ, ਸੂਆ ਪਹਿਲਾ, ਪ੍ਰਿੰਟ ਲਾਜਵਾਬ, ਬਾਡੀ ਤੇ ਫੇਸ ਕੁਆਲਿਟੀ। ਲੈ ਚੱਲ, ਇਹ ਬਿਊਟੀ ਵਾਲੀ ਵੀ ਆ, ਮਿਲਕ ਵਾਲੀ ਵੀ ਆ, ਦੋਵੇਂ ਪਾਸੇ ਚੱਲੂਗੀ।
ਇਹ 25 ਕਿਲੋ ਦੁੱਧ ਦੇ ਸਕਦੀ ਹੈ ਵੀਰੇ ਪਲੂਣ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਲੈ ਜੂ ਜੀ 4-5 ਦਿਨ।
4 ਤੋਂ 5 ਦਿਨ ਇਹਦੇ ਬਾਕੀ ਨੇ।
ਤਿਆਰੀ ਤੂਰੀ ਬਹੁਤ ਭੈੜੀ ਕਰੀ ਆ ਨੇ ਵੱਛੀ ਨੇ।
ਕੇਰਾਂ ਹੋਰ ਘੁਮਾ ਦੇ ਇਹਨੂੰ, ਕੇਰਾਂ ਹੋਰ ਦਿਖਾ ਦੇ ਗੈਰੀ ਸਮਾਰ ਕੇ ਇਹਨੂੰ। ਇਹ ਖੀਰੀ ਆ ਗਈ ਬਈ ਹਨਾ?
ਹਾਂਜੀ ਹਾਂ ਹਾਂ
ਆ ਪਿਓਰ ਪਿਓਰ ਖੀਰੀਆਂ 'ਚ ਆ ਗਈ।
ਹਾਂਜੀ ਹਾਂ ਹਾਂਜੀ ਹਾਂ ਹਾਂ,
ਖੀਰੀ ਰਿਕਾਰਡ ਚੰਗਾ ਬਣਾ ਦੂ ਦੁੱਧ ਦਾ ਇਹ। ਜਿਵੇਂ ਜਿਵੇਂ ਮੈਨੂੰ ਐ ਲੱਗਦਾ ਵੀ ਜੇ ਕੋਈ ਕੇਅਰ ਵਾਲਾ ਸੱਜਣ ਹੋਊਗਾ, ਚੌਕ ਦੇ ਦੰਦ ਸਿੱਟਦੀ ਸਿੱਟਦੀ ਇਹ ਦੂਜਾ ਸੂਆ ਸੂਪੂਗੀ।
ਆਰਾਮ ਨਾਲ ਸੂ ਪੈਣਾ ਵੀਰੇ।
ਆ ਲੈ ਚੱਲ ਬਈ ਇਹਨੂੰ। ਚੰਗੀ ਨਸਲ ਦਾ ਇਹੀ ਫਾਇਦਾ ਹੁੰਦਾ ਵੀ ਜਿਵੇਂ ਇਹਨੇ ਖੀਰੀ ਨਹੀਂ ਸੂ ਪੈਣਾ, ਚੰਗੀ ਨਸਲ ਵਿਕਦੀ ਵੀ ਚੰਗੇ ਪੈਸਿਆਂ 'ਚ ਆ ਤੇ ਸਮਾਂ ਵੀ ਥੋੜਾ ਲੈਂਦੀ ਆ ਤਿਆਰ ਹੋਣ ਨੂੰ, ਤੇ ਜਿਹੜਾ ਦੁੱਧ ਆ, ਦੁੱਧ ਦੀ ਮਾਤਰਾ ਵੀ ਜ਼ਿਆਦਾ ਪਾਉਂਦੀ ਆ।
ਹਾਂਜੀ ਹਾਂ,
ਆ ਨੰਬਰ ਬੋਲ ਦੇ ਤੇਰਾ ਬਾਈ।
ਤੇ ਆਹ ਦੋ ਵੱਛੀਆਂ ਤੇ ਵੀ GuRi ਕੈਮਰਾ ਮਰਵਾ ਦੇ ਮਾੜਾ।
ਇਹ ਵੀ ਵੇਚਦੇ ਨੇ, ਇਹ ਵੀ ਚੱਕ ਦਾਂਗੇ ਬਾਈ ਕਹਿੰਦਾ।
ਹਾਂਜੀ ਹਾਂ,
ਦੋ ਵੱਛੀਆਂ ਦਾ ਜੋੜਾ ਖੜੀਆਂ ਦਿਖਾ ਦੇ ਇਹਦਾ।
ਇਹ ਫਾਰਮ ਦੀਆਂ ਨੇ ਵੀਰੇ, ਇੱਕੋ ਹੀ ਫਾਰਮ ਚੋਂ ਲਈਆਂ ਨੇ, ਤੇ ਇਸ ਮਾਵਾਂ ਇਹਨਾਂ ਦੀਆਂ 40 ਕਿਲੋ ਤੋਂ ਬਾਹਰ ਵਾਲੀਆਂ ਨੇ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ।
ਹਾਂ, ਸੀਮਨ ਵਗੈਰਾ ਇਹਨਾਂ ਦਾ ਵੀ ਆਪਾਂ ਨੂੰ ਪਤਾਗਾ, ਉਹ ਵੀ ਡਾਟਾ ਦੇ ਦਾਂਗੇ।
ਉਮਰ ਕਿੰਨੀ ਕਿੰਨੀ ਹੈ? ਠੀਕ ਹੈ ਗੱਲ। ਇਹ ਆ ਗਈਆਂ ਸਾਲ ਸਾਲ ਦੀਆਂ ਖੀਰੀਆਂ ਆ ਗਈਆਂ ਬਾਈ,
ਹਾਂ ਹਾਂ, ਬਸ ਡੇਢ ਡੇਢ ਦੋ ਦੋ ਕੁ ਮਹੀਨਾ ਇਹਨਾਂ ਨੂੰ ਪਾ ਕੇ ਆਪਣੀ ਹੈਫਰ ਡਰਾਈ ਰੈਡੀ ਨੇ।
ਰੈਡੀ ਨੇ। ਠੀਕ ਹੈ ਗੱਲ। ਨੰਬਰ ਬੋਲ ਦੇ ਵੀਰਾ।
ਨੰਬਰ ਵੀਰੇ ਆਪਣਾ ਹੈਗਾ 97796 ਜੀ 21161।
ਹਾਂਜੀ, 9779621161 ਬਾਈ ਦਾ ਨੰਬਰ ਆ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ,
ਤਕਰੀਬਨ ਤਕਰੀਬਨ ਤੁਹਾਨੂੰ ਆ ਗਿਣਤੀ ਤੋਂ ਬਾਹਰੇ ਨਗ ਦਿਖਾਤੇ ਤੇ ਦਿਖਾਏ ਵੀ ਐ ਮੰਨ ਲਓ ਵੀ ਸਾਰੀ ਹੀਰੇ ਦਿਖਾਏ ਨੇ, ਜਿਵੇਂ ਮੋਤੀਆਂ ਦੀ ਲੜੀ 'ਚ ਇੱਕ ਹੀਰਾ ਹੁੰਦਾ, ਇੱਥੇ ਮੈਂ ਤੁਹਾਨੂੰ ਸਾਰੇ ਹੀਰੇ ਦਿਖਾਤੇ।
15 ਤੋਂ 20 ਡੰਗਰ ਵੀਰੇ ਆਪਣੇ ਕੋਲੇ ਮਹਾਰਾਜ ਦੀ ਕਿਰਪਾ ਨਾਲ ਹਰ ਵਕਤ ਹੀ ਰਹਿੰਦੇ ਆ ਵੀਰੇ।
ਹਰ ਵਕਤ ਅਵੇਲੇਬਲ ਰਹਿੰਦੇ ਆ।
ਹਾਂਜੀ ਹਾਂਜੀ ਹਾਂ ਵੀਰ, ਜਦੋਂ ਵੀ ਫੋਨ ਲਾ ਕੇ ਉਦੋਂ ਮਰਜ਼ੀ ਆ ਸਕਦੇ।
ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।